ਮੈਂ Kulwant Singh Dalam, ਅਸੀਂ ਹੁਣ ਇੱਥੇ ਬਾਬਾ ਬੁੱਢਾ ਜੀ ਨਗਰ ਵਿੱਚ ਰਹਿੰਦੇ ਹਾਂ ਅਤੇ ਸਾਡਾ ਪਿੰਡ ਦਾਲਮ ਹੈ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਉੱਥੇ ਅਸੀਂ ਆਪਣੇ ਪਿੰਡ ਰਹਿੰਦੇ ਸਨ ਅਤੇ Maa Boli Punjabi ਨਾਲ ਜ਼ਿਆਦਤੀਆਂ ਹੁੰਦੀਆਂ ਸਨ। Punjab ਨਾਲ ਜੋ ਧੱਕੇ ਹੋ ਰਹੇ, ਉਹ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਗੱਲਾਂ ਸਾਡੇ ਬਹਿੰਦੀਆਂ ਸਨ। ਅਤੇ ਅਸੀਂ ਉੱਥੇ ਬਟਾਲੇ ਕੰਮ ਕਰਦੇ ਸਾਂ ਹਥੜੀ ਦੇ ਪੁਲ 'ਤੇ ਲੱਕੜ ਦਾ। ਘਰ ਦੇ ਕਹਿੰਦੇ ਵੀ ਹੁਣ ਮਕਾਨ ਦੀ ਰਿਪੇਅਰ ਵਾਸਤੇ ਕੁਝ ਪੈਸੇ ਚਾਹੀਦੇ ਨੇ। ਮੈਂ ਬੈਂਕ ਗਿਆ, ਬੈਂਕ ਵਾਲੇ ਨੂੰ ਕਿਹਾ ਵੀ ਮੈਨੂੰ ਇੰਨੀ ਰਕਮ ਚਾਹੀਦੀ ਆ। ਉਹਨਾਂ ਨੇ ਕਿਹਾ ਵੀ ਇਹ ਰਕਮ ਜਿਹੜੀ ਆ ਚੈੱਕ ਨਾਲ ਮਿਲਣੀ ਆ। ਮੈਂ ਕਿਹਾ ਚੈੱਕ ਦੇ ਦਿਓ। ਉਹਨਾਂ ਮੈਨੂੰ ਚੈੱਕ ਭਰ ਦਿੱਤਾ ਅਤੇ ਕਹਿੰਦੇ ਅੰਗਰੇਜ਼ੀ 'ਚ ਸਾਈਨ ਕਰ ਦਿਓ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਅੰਗਰੇਜ਼ੀ 'ਚ ਸਾਈਨ ਹੁਣ ਨਹੀਂ ਕਰਨੇ। ਉਹ ਕਹਿੰਦੇ ਪਹਿਲਾਂ ਤਾਂ ਤੁਸੀਂ ਅੰਗਰੇਜ਼ੀ 'ਚ ਕਰਦੇ ਸੋ। ਮੈਂ ਕਿਹਾ ਉਦੋਂ ਮੈਨੂੰ ਸਮਝ ਨਹੀਂ ਸੀ। ਅਤੇ ਆਂਦੇ ਵੀ ਹੁਣ ਫਿਰ ਇਸ ਤਰ੍ਹਾਂ ਦੇ ਪੈਸੇ ਨਹੀਂ ਮਿਲਣੇ। ਮੈਂ ਕਿਹਾ ਨਾ ਦਿਓ। ਆਂਦੇ ਫਿਰ ਤੁਸੀਂ ਪੈਸੇ ਛੱਡ ਦਿਓਗੇ? ਮੈਂ ਕਿਹਾ ਜੀ ਨਹੀਂ ਛੱਡਾਂਗਾ, ਨਹੀਂ ਮੈਂ ਪੈਸੇ ਤਾਂ ਲਵਾਂਗਾ, ਕੋਈ ਇੱਦਾਂ ਦਾ ਹੱਲ ਤਰੀਕਾ ਵਰਤਾਂਗੇ ਜਿਹਦੇ ਨਾਲ ਮੈਂ ਪੈਸੇ ਲੈ ਸਕਾਂ। ਉੱਥੇ ਵਿੱਚ ਹੋਰ ਵੀ ਲੋਕ ਆਏ ਸਨ ਅਤੇ ਮੈਨੂੰ ਕਹਿੰਦੇ ਯਾਰ ਸਾਈਨ ਕਰ ਅੰਗਰੇਜ਼ੀ ਦੇ ਵਿੱਚ ਅਤੇ ਆਪਣੇ ਪੈਸੇ ਲੈ ਕੇ ਘਰ ਨੂੰ ਜਾ, ਕਾਹਨੂੰ ਐਵੇਂ ਵਾ ਵੇਲਾ ਖੜ੍ਹਾ ਕੀਤਾ। ਅਤੇ ਦੋ ਬੰਦੇ ਹੋਰ ਵੀ ਲਾਗੇ ਖਲੋਤੇ ਸਨ, ਉਹ ਕਹਿੰਦੇ ਇਹ ਮੁੰਡਾ ਜਿਹੜਾ ਗੱਲਾਂ ਕਰਦਾ ਹੈ ਨਾ, ਇਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਪਤਾ ਲੱਗਣਗੀਆਂ। ਉਹ ਫਿਰ ਮੈਨੂੰ ਮੈਂ ਮੈਨੇਜਰ ਸਾਹਿਬ ਦੇ ਕਮਰੇ 'ਚ ਲੈ ਗਏ, ਕਹਿੰਦੇ ਵੀ ਤੁਸੀਂ ਸਾਈਨ ਕਿਉਂ ਨਹੀਂ ਕਰਦੇ? ਮੈਂ ਕਿਹਾ ਜੀ ਕਰਦਾ, ਪਰ ਮੈਂ ਪੰਜਾਬੀ 'ਚ ਕਰਨੇ ਨੇ, ਅੰਗਰੇਜ਼ੀ ਵਿੱਚ ਸਾਈਨ ਮੈਂ ਨਹੀਂ ਕਰਨੇ। ਉਹ ਆਂਦੇ ਬੇਟਾ ਇੱਦਾਂ ਨਾ ਕਰ, ਅੰਗਰੇਜ਼ੀ 'ਚ ਸਾਈਨ ਕਰ ਅਤੇ ਆਪਣੇ ਪੈਸੇ ਲੈ ਜਾ। ਆ ਮੈਂ ਕਿਹਾ ਜੀ ਨਹੀਂ, ਸਾਡੀ ਸਟੇਟ ਦੀ ਭਾਸ਼ਾ ਜਿਹੜੀ ਰਾਜ ਦੀ ਭਾਸ਼ਾ ਵਾ, ਉਹਦੇ ਨਾਲ ਪੈਸੇ ਕਿਉਂ ਨਹੀਂ ਮਿਲਣੇ? ਇਹੋ ਹੀ ਤਾਂ ਸਾਡੇ ਨਾਲ ਧੱਕਾ ਹੋ ਰਿਹਾ, Punjab ਨਾਲ ਧੱਕਾ ਰਿਹਾ, Maa Boli Punjabi ਦੇ ਨਾਲ ਧੱਕਾ ਹੋ ਰਿਹਾ। ਫਿਰ ਬੜਾ ਚਿਰ ਬਾਅਦ ਇਹ ਕਸਮ ਕਸ ਚੱਲਦੀ ਰਹੀ। ਫਿਰ ਮੈਂ ਪੰਜਾਬੀ 'ਚ ਸਾਈਨ ਕੀਤੇ ਅਤੇ ਫਿਰ ਮੈਂ ਉੱਥੋਂ ਪੈਸੇ ਮਿਲੇ ਮੈਨੂੰ ਅਤੇ ਫਿਰ ਮੈਂ ਲੈ ਕੇ ਘਰ ਆਇਆ। ਮੇਰਾ ਅੱਠ ਨੌ ਸਾਲ ਵਿੱਚ ਉੱਥੇ ਖਾਤਾ ਚੱਲਦਾ ਰਿਹਾ ਅਤੇ ਮੈਂ ਮੈਨੂੰ ਨਹੀਂ ਫਿਰ ਬਾਅਦ ਵਿੱਚ ਕਿਸੇ ਨੇ ਕਿਹਾ ਵੀ ਪੰਜਾਬੀ 'ਚ ਸਾਈਨ ਕਰ ਜਾਂ ਇੰਗਲਿਸ਼ ਵਿੱਚ ਕਰ। ਜਦੋਂ ਮੈਂ ਗੱਡੀ ਲੈ ਕੇ ਜਾਂਦਾ ਵਾਂ, ਵਿੱਚ ਗਾਣੇ ਲਾਉਂਦਾ, ਉਹ ਭੁੱਲ ਨਾ ਜਾਈਂ ਜਵਾਨਾ, ਮੈਂ ਤੇਰੀ ਮਾਂ ਦੀ ਬੋਲੀ ਹਾਂ, ਅਤੇ ਮੈਨੂੰ ਇੱਕ ਬਹੁਤ ਆਨੰਦ ਆਉਂਦਾ।
ਤੇਰੀ ਬੋਲੀ ਆ, ਕਿਤੇ ਭੁੱਲ ਨਾ ਜਾਈਂ ਜਵਾਨਾ।
ਹੁਣ ਅਸੀਂ ਹਰ ਕਿਸੇ ਨੂੰ ਕਹਿੰਦੇ ਹਾਂ, ਓਏ ਆਪਣੀ ਮਾਂ ਦੀ ਬੋਲੀ ਨੂੰ ਯਾਦ ਰੱਖਿਓ। ਇਹ ਜਿਹੜੀ ਬੋਲੀ ਆ ਪੰਜਾਬੀ, ਇਹ ਗੁਰੂਆਂ, ਪੀਰਾਂ, ਫਕੀਰਾਂ, ਸੂਰਮਿਆਂ, ਯੋਧਿਆਂ, ਬਹਾਦਰਾਂ ਦੀ Maa Boli Punjabi ਏ। ਇਸ ਕਰਕੇ ਸਾਨੂੰ ਸਾਰਿਆਂ ਨੂੰ Maa Boli Punjabi ਬੋਲਣੀ, ਪੜ੍ਹਨੀ ਅਤੇ ਲਿਖਣੀ ਚਾਹੀਦੀ ਏ। ਤੁਸੀਂ ਸਾਰੀਆਂ ਭਾਸ਼ਾ ਬੋਲੋ, ਪਰ ਆਪਣੀ Maa Boli Punjabi ਨਾ ਭੁੱਲ ਜਾਇਓ।
ਮੈਨੂੰ ਪੁਲਿਸ ਵਾਲਿਆਂ ਦਾ, ਵੀਰਾਂ ਦਾ ਬੜਾ ਸਹਿਯੋਗ ਮਿਲਿਆ। ਲੋਕ Punjab ਪੁਲਿਸ 'ਤੇ ਕਈ ਵਾਰੀ ਗੱਲਾਂ ਕਰਦੇ ਆ, ਪਰ ਇਹ ਮਾਮਲੇ 'ਚ ਮੈਂ ਤੁਹਾਨੂੰ ਕਹਿੰਦਾ Punjab ਪੁਲਿਸ ਨਾਲ ਦਾ ਬੰਦਾ ਕੋਈ ਨਹੀਂ। ਅੱਜ ਤੱਕ ਮੇਰੀ ਗੱਡੀ ਨੂੰ ਉਹਨਾਂ ਰੋਕਿਆ ਨਹੀਂ ਵੀ ਤੁਸੀਂ ਰਾਤ ਨੂੰ ਵੀ ਗਿਆਰਾਂ ਵਜੇ ਵੀ ਤੁਸੀਂ ਲਾਊਡ ਸਪੀਕਰ ਲਾ ਕੇ ਗੱਲਾਂ ਕਰਦੇ ਪਏ ਜੇ। ਕਿਸੇ ਨੇ ਸਹਿਯੋਗ ਹੀ ਦਿੱਤਾ। Punjab ਪੁਲਿਸ ਵਾਲੇ ਮੈਨੂੰ ਚਾਹਾਂ ਪਿਆਲਦੇ ਨੇ, ਹੋਰ ਕਈ ਕੰਮ ਕਰਦੇ ਨੇ, ਵੱਡੇ ਵੱਡੇ ਨਾਕੇ ਵੀ ਲੱਗੇ ਹੁੰਦੇ ਨੇ, ਪਰ ਉਹ ਨਹੀਂ ਰੋਕਦੇ, ਉਹ ਚੱਲਦੇ ਆ। ਇਹ Punjab ਦੀ ਪਹਿਲੀ ਗੱਡੀ ਆ ਜਿਹਨੂੰ ਟੋਲ ਟੈਕਸ ਨਹੀਂ ਲੱਗਾ, ਕਿਸੇ ਨੇ ਅੱਜ ਤੱਕ ਟੋਲ ਟੈਕਸ ਨਹੀਂ ਇਹਦਾ ਮੰਗਿਆ। ਤੇ ਮੈਂ ਚਾਹੁੰਦਾ ਵੀ ਜ਼ਿੰਦਗੀ ਜਿਹੜੀ ਹੈ ਪਰਮਾਤਮਾ ਤੰਦਰੁਸਤੀ ਦੇਵੇ ਤੇ ਮੈਂ Maa Boli Punjabi ਦੀ ਸੇਵਾ ਜਿਹੜਾ ਵੀ ਆ ਉਹ ਕਰਦਾ ਜਾਵਾਂ। ਜੇ ਮੈਂ ਗੱਡੀ ਨਹੀਂ ਰੋਜ਼ ਚਲਾਉਂਦਾ ਤੇ ਮੈਨੂੰ ਐਂ ਲੱਗਦਾ ਜਿਵੇਂ ਮੈਂ ਬਿਮਾਰ ਹੋ ਗਿਆ। ਤੇ ਜਦੋਂ ਮੈਂ ਗੱਡੀ ਅੱਧਾ ਪੌਣਾ ਘੰਟਾ ਸਵੇਰੇ, ਇੱਕ ਘੰਟਾ ਸ਼ਾਮ ਨੂੰ ਚਲਾਉਂਦੇ ਆ, ਤੇ ਉਦੋਂ ਮੈਨੂੰ ਐਂ ਤੰਦਰੁਸਤ ਮੈਂ ਹੋ ਜਾਂਦਾ। ਮੈਨੂੰ ਕਿਸੇ ਕਿਸਮ ਦੀ ਕੋਈ ਰੋਟੀ ਭਾਵੇਂ ਲੇਟ ਹੋ ਜਾਵੇ ਪਰ ਉਹਦੀ ਕੋਈ ਭੁੱਖ ਨਹੀਂ ਰਹਿ ਜਾਂਦੀ ਜਦੋਂ ਮੈਂ ਮਾਂ ਬੋਲੀ ਗੱਡੀ ਚਲਾਉਂਦਾ। ਇਸੇ ਤਰ੍ਹਾਂ ਹੋਰ ਵੀ ਜਦੋਂ ਮੈਂ ਇੱਥੇ Jalandhar ਆਇਆ ਤੇ ਮੈਨੂੰ Punjabi Jagriti March ਵਾਲੇ ਮਿਲੇ, ਮੈਨੂੰ ਲੱਗੇ ਵੀ ਯਾਰ ਬੜੇ ਹੱਕ ਸੱਚ ਦੀ ਗੱਲ ਕਰਦੇ ਆ, ਇਹ ਕੰਮ ਠੀਕ ਹੈ, ਇਹਨਾਂ ਨਾਲ ਜੁੜਨਾ ਚਾਹੀਦਾ। ਤੇ ਅਸੀਂ ਬਾਲੀ ਜੀ ਨਾਲ ਜੁੜੇ ਜਿਨ੍ਹਾਂ ਦੀ Punjabi Jagriti March ਆ। ਅਸੀਂ ਸੁਸਾਇਟੀਆਂ ਭਾਵੇਂ ਆਪੋ ਆਪਣੀਆਂ ਬਣਾਈਆਂ ਨੇ, ਇਹ ਸੁਸਾਇਟੀ ਮੇਰੀ ਮੇਰਾ ਖੁਸ਼ਹਾਲੀ ਝੰਡਾ ਸੁਸਾਇਟੀ ਰਜਿਸਟਰਡ ਹੈ, ਇਹ ਵੀ ਅਸੀਂ ਉਹਨਾਂ ਦੇ ਨਾਲ ਚੱਲਦੇ ਹਾਂ। ਜੋ ਉਹਨਾਂ ਦਾ ਆਦੇਸ਼ ਹੁੰਦਾ ਬਾਲੀ ਜੀ ਦਾ, Punjabi Jagriti March ਦਾ, ਉਵੇਂ ਅਸੀਂ ਕਰਦੇ ਹਾਂ ਤੇ ਸਾਨੂੰ ਉਹ ਬਹੁਤ ਚੰਗਾ ਲੱਗਦਾ। ਮੈਂ ਪੰਜਾਬੀ ਵਿੱਚ ਬੋਰਡ ਲੱਗਾ ਦੇਖਦਾ ਤੇ ਮੈਨੂੰ ਬੜਾ ਸਕੂਨ ਮਿਲਦਾ ਏ, ਉਦੋਂ ਬੜਾ ਮੈਨੂੰ ਆਨੰਦ ਆਉਂਦਾ ਏ। ਉਹ ਆਨੰਦ ਦੀ ਮੈਂ ਕੀਮਤ ਨਹੀਂ ਤੁਹਾਨੂੰ ਦੱਸ ਸਕਦਾ। ਤੇ ਜਦੋਂ ਮੈਂ ਕੋਈ ਹੋਰ ਭਾਸ਼ਾ ਵਿੱਚ ਬੋਰਡ ਦੇਖਦਾ ਏ ਤੇ ਮਨ ਨੂੰ ਬੜੀ ਨਿਰਾਸ਼ਾ ਹੁੰਦੀ ਏ ਵੀ ਪੰਜਾਬੀ ਤਾਂ ਬੜੇ ਸੂਰਮੇ ਯੋਧੇ ਬਹਾਦਰ ਸੀ, ਇਹਨਾਂ ਨੇ ਜੰਗਾਂ ਲੜੀਆਂ, ਦੇਸ਼ ਆਜ਼ਾਦ ਕਰਾਏ, ਪਰ ਅੱਜ ਪੰਜਾਬੀਆਂ ਨੂੰ ਕੀ ਹੋ ਗਿਆ? ਆਪਣੀ ਮਾਂ ਬੋਲੀ ਪੰਜਾਬੀ ਤੋਂ ਕਿਉਂ ਮੁਨਕਰ ਹੋ ਰਹੇ ਨੇ? ਕਿਉਂ ਆਪਣੀ ਮਾਂ ਬੋਲੀ ਪੰਜਾਬੀ ਨੂੰ ਬਣਦਾ ਮਾਣ ਸਤਿਕਾਰ ਨਹੀਂ ਦਿੰਦੇ? ਮਾਂ ਬੋਲੀ ਜੇ ਭੁੱਲ ਜਾਓਗੇ ਕੱਖਾਂ ਵਾਂਗੂ ਰੁੱਲ ਜਾਓਗੇ।